ਪੰਦਰਾਂ ਦਿਨਾਂ ਦੇ ਅੰਦਰ ਅੰਦਰ ਝੁੱਗੀਆਂ ਨੂੰ ਕਰ ਦਿਓ ਖਾਲੀ, ਨਹੀਂ ਤਾਂ ਹੋਵਾਂਗੇ ਅਸੀਂ ਸਖਤ। ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA. POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪੰਜਾਬ ਦੇ ਵਿੱਚ ਇਹਨਾਂ ਦਿਨਾਂ ਵਿੱਚ ਜੇ ਗੱਲ ਕਰੀਏ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਜਿਹੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਔਰ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਨਿਹੰਗ ਸਿੰਘ ਵੀਰ ਹੋਰ ਪਤਵੰਤੇ ਸੱਜਣ ਜਿਹੜੇ ਨੇ ਉਹ ਭਈਆਂ ਦੀਆਂ ਜਿਹੜੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਰੇਹੜੀਆਂ ਨੂੰ ਉੱਥੋਂ ਚੁਕਵਾ ਕੇ ਪੰਜਾਬੀਆਂ ਦੀਆਂ ਰੇਹੜੀਆਂ ਲਗਵਾਉਣ ਵਿੱਚ ਲੱਗੇ ਹੋਏ ਆ। ਸੋਸ਼ਲ ਮੀਡੀਆ ਤੇ ਬੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਬਕਾਇਦਾ ਤੌਰ ਤੇ ਤੁਸੀਂ ਦੇਖਿਆ ਕਿ ਬਜਵਾੜੇ ਦੇ ਸਰਪੰਚ ਬਜਵਾੜੇ ਦੇ ਸਰਪੰਚ ਜਿਹੜੇ ਸਨ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮਤਾ ਇਹ ਪਾਸ ਕੀਤਾ ਸੀਗਾ ਕਿ ਸਾਡੇ ਪਿੰਡ ਵਿੱਚ ਕੋਈ ਵੀ ਪ੍ਰਵਾਸੀ ਨਹੀਂ ਰਹੇਗਾ, ਜੇਕਰ ਕਿਸੇ ਦੇ ਘਰ ਦੇ ਵਿੱਚ ਹੋਏਗਾ ਤੇ ਉਸ ਦਾ ਜ਼ਿੰਮੇਵਾਰ ਉਹ ਖੁਦ ਹੋਏਗਾ। ਉਸ ਤੋਂ ਬਾਅਦ ਅੱਜ ਉਹਨਾਂ ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਝੁੱਗੀਆਂ ਵਿੱਚ ਵਸ ਰਹੇ ਪ੍ਰਵਾਸੀਆਂ ਨੂੰ ਝੁੱਗੀਆਂ ਖਾਲੀ ਕਰਵਾਉਣ ਲਈ ਕਹਿ ਰਿਹਾ ਔਰ ਕਹਿ ਰਿਹਾ ਕਿ ਤੁਹਾਡਾ ਯੂਪੀ ਬਿਹਾਰ ਜਿੱਥੋਂ ਵੀ ਤੁਸੀਂ ਆਏ ਹੋ ਉੱਥੇ ਤੁਹਾਡੇ ਕੀ ਘਰ ਨਹੀਂ ਹੈ, ਤੁਸੀਂ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਆਏ ਹੋ। ਮਤਲਬ ਲੋਕਾਂ ਦਾ ਜਿਹੜਾ ਗੁੱਸਾ ਹੈ ਹੁਣ ਪ੍ਰਵਾਸੀਆਂ ਦੇ ਖਿਲਾਫ ਸ਼ਰੇਆਮ ਜਿਹੜਾ ਹੈ ਨਜ਼ਰ ਆ ਰਿਹਾ। ਦੋਸਤੋ, ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਬਹੁਤ ਸਾਰੀਆਂ ਰੇਹੜੀਆਂ ਜਿਹੜੀਆਂ ਪ੍ਰਵਾਸੀਆਂ ਦੀਆਂ ਉਹ ਚੁਕਾ ਦਿੱਤੀਆਂ ਗਈਆਂ ਨੇ ਔਰ ਪੰਜਾਬੀ ਜਿਹੜੇ ਪੰਜਾਬ ਦੇ ਮਾਲਕ ਨੇ, ਦੇਖੋ ਉਹਨਾਂ ਨੇ ਕਿਤੇ ਬਾਹਰ ਰੋਡ ਦੇ ਉੱਪਰ ਰੇਹੜੀ ਲਗਾ ਰੱਖੀ ਹੈ। ਉਹਨਾਂ ਨੂੰ ਮੇਰਾ ਵੀਰ ਕਹਿ ਰਿਹਾ ਕਿ ਤੁਸੀਂ ਹੁਣ ਰੇਹੜੀਆਂ ਉਹਨਾਂ ਦੀਆਂ ਜਗ੍ਹਾ ਤੇ ਜਾ ਕੇ ਲਗਾਓ, ਤੁਸੀਂ ਆਪਣਾ ਕਾਰੋਬਾਰ ਕਾਰੋਬਾਰ ਅੱਗੇ ਵਧਾਓ। ਸੋ ਇਸ ਕਰਕੇ ਕਿਤੇ ਨਾ ਕਿਤੇ ਪੰਜਾਬੀਆਂ ਦਾ ਜਿਹੜਾ ਗੁੱਸਾ ਹੈ, ਦੇਖੋ ਪਹਿਲਾਂ ਮੋਹਾਲੀ ਦੇ ਵਿੱਚ ਦੋ ਨੌਜਵਾਨਾਂ ਦਾ ਕਤਲ, ਹੁਣ ਛੋਟੇ ਮਾਸੂਮ ਬੱਚੇ ਦਾ ਕਤਲ, ਆਏ ਦਿਨ ਇਸ ਤਰ੍ਹਾਂ ਦੀਆਂ ਜਦੋਂ ਘਟਨਾਵਾਂ ਆਉਂਦੀਆਂ ਨੇ ਤਾਂ ਫਿਰ ਪ੍ਰਵਾਸੀਆਂ ਦਾ ਕੀ ਪੰਜਾਬ ਵਿੱਚ ਰਹਿਣਾ ਜ਼ਰੂਰੀ ਹੈ? ਕਿ ਪ੍ਰਵਾਸੀਆਂ ਨੂੰ ਭੂਹੇ ਚੜਾਉਣ ਵਾਲੇ ਕੌਣ ਨੇ, ਸਿਰਾਂ ਤੇ ਬਿਠਾਉਣ ਵਾਲੇ ਕੌਣ ਨੇ? ਆਪਾਂ ਲੋਕ ਹੈ। ਲੇਕਿਨ ਇਹਦਾ ਕਾਰਨ ਇਹ ਵੀ ਹੈ ਕਿ ਜੇਕਰ ਇਹਨਾਂ ਨੂੰ ਅਸੀਂ ਸਿਰ ਤੇ ਬਿਠਾਉਂਦੇ ਆ ਤੇ ਪੰਜਾਬੀ ਲੋਕ ਕੰਮ ਹੀ ਨਹੀਂ ਕਰਦੇ। ਉਹਨਾਂ ਦੇ ਇੰਨੇ ਜ਼ਿਆਦਾ ਨਖਰੇ ਹੁੰਦੇ ਨੇ ਕਿ ਉਹਨਾਂ ਦੇ ਕੋਲੋਂ ਕੰਮ ਕਰਾਉਣ ਦਾ ਮਤਲਬ ਇਹ ਹੈ ਕਿ ਮਤਲਬ ਬਸ ਉਸ ਤੋਂ ਬਾਅਦ ਮੈਂ ਕੁਝ ਨਹੀਂ ਕਹਿ ਸਕਦਾ, ਉਹ ਬਹੁਤ ਜ਼ਿਆਦਾ ਤੰਗ ਤੇ ਪਰੇਸ਼ਾਨ ਕਰਦੇ ਨੇ। ਇਸੇ ਕਰਕੇ ਜਿਹੜੀ ਲੇਬਰ ਹੈ ਉਹ ਯੂਪੀ ਬਿਹਾਰ ਦੀ ਲਗਾਉਂਦੇ ਨੇ ਤਾਂ ਕਿ ਉਹਨਾਂ ਕੋਲ ਘੰਟਾ ਡੇਢ ਘੰਟਾ ਵਾਧੂ ਵੀ ਲਗਾਇਆ ਜਾ ਸਕੇ। ਔਰ ਇਹ ਨਹੀਂ ਹੈ ਕਿ ਉਸ ਤੇ ਪੈਸੇ ਨਹੀਂ ਦਿੰਦੇ, ਪੈਸੇ ਵੀ ਦਿੰਦੇ ਹੈ, ਪਰ ਸਵਾਲ ਇਹ ਹੈ ਕਿ ਪੰਜਾਬੀ ਜੇ ਆਪਣੇ ਆਪ ਨਿਕੰਮੇ ਹੋ ਗਏ, ਪੰਜਾਬੀ ਜੇ ਆਪਣੇ ਲੇਬਰ ਕਰਨ ਤੋਂ ਪਿੱਛੇ ਹਟਣਗੇ ਤਾਂ ਫਿਰ ਲੋਕ ਕਿੱਥੇ ਜਾਣਗੇ? ਇਸੇ ਹੀ ਚੱਕਰ ਕਰਕੇ ਜਿਹੜੇ ਪ੍ਰਵਾਸੀ ਨੇ ਉਹ ਨਜਾਇਜ਼ ਫਾਇਦਾ ਚੁੱਕ ਰਹੇ ਨੇ। ਪੰਜਾਬੀਓ, ਆਪਣੀ ਲਾਈਨ ਤੇ ਆ ਜਾਓ, ਨਹੀਂ ਤਾਂ ਬਹੁਤ ਬੁਰਾ ਹਾਲ ਹੋ ਜਾਣਾ। ਇਹ ਜਿਹੜੇ ਮੇਰੇ ਵੀਰ ਹੁਣ ਇਸ ਸਮੇਂ ਪ੍ਰਵਾਸੀਆਂ ਨੂੰ ਉਖੇੜਨ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਦੀ ਘਰ ਵਾਪਸੀ ਕਰਦੇ ਨਜ਼ਰ ਆ ਰਹੇ ਨੇ। ਬਹੁਤ ਸਾਰੀਆਂ ਤਾਂ ਮਤਲਬ ਕਹਿ ਸਕਦੇ ਟ੍ਰੇਨਾਂ ਦੇ ਵਿੱਚ ਪ੍ਰਵਾਸੀ ਵੇਖੇ ਗਏ ਨੇ ਔਰ ਪ੍ਰਵਾਸੀ ਹੁਣ ਆਉਂਦੇ ਘੱਟ ਨਜ਼ਰ ਆ ਰਹੇ ਨੇ ਔਰ ਪ੍ਰਵਾਸੀ ਸਟੇਸ਼ਨਾਂ ਦੇ ਉੱਪਰ ਜ਼ਿਆਦਾ ਨਜ਼ਰ ਆ ਰਹੇ ਨੇ। ਸੋ ਪੰਦਰਾਂ ਦਿਨ ਦਾ ਉਹਨਾਂ ਨੇ ਟਾਈਮ ਦੇਤਾ ਜੀ। ਔਰ ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਸਿਰਫ ਇਹ ਇੱਕ ਪਿੰਡ ਦੀ ਗੱਲ ਨਹੀਂ ਹੈ, ਇਹ ਇਹ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਲੋਕਾਂ ਨੇ ਮੁਹਿੰਮ ਜਿਹੜੀ ਹੈ ਉਹ ਚੱਕ ਲਈ ਹੈ। ਮੈਂ ਇਸ ਗੱਲ ਦਾ ਪਿਛਲੇ ਐਪੀਸੋਡ ਵਿੱਚ ਵੀ ਜ਼ਿਕਰ ਕੀਤਾ ਸੀ ਕਿ ਸਰਕਾਰਾਂ ਨੂੰ ਇਹ ਜ਼ਿੰਮੇਵਾਰੀ ਕਿਉਂ ਨਹੀਂ ਲੈ ਰਹੇ, ਸਰਕਾਰਾਂ ਇਸ ਜ਼ਿੰਮੇਵਾਰੀ ਤੋਂ ਭੱਜਦੀਆਂ ਕਿਉਂ ਲੱਗ ਰਹੀਆਂ ਨੇ। ਔਰ ਜਦ ਕਿ ਸੁਖਪਾਲ ਸਿੰਘ ਖਹਿਰਾ ਨੇ ਇਸ ਇਸ ਮੁੱਦੇ ਨੂੰ ਬਕਾਇਦਾ ਤੌਰ ਤੇ ਚੱਕਿਆ ਸੀ ਕਿ ਪੰਜਾਬੀ ਕਿਸੇ ਸਟੇਟ ਵਿੱਚ ਜਗ੍ਹਾ ਨਹੀਂ ਲੈ ਸਕਦਾ। ਔਰ ਕੀ ਮਤਲਬ ਜੇ ਪੰਜਾਬੀ ਲੈ ਸਕਦਾ ਤਾਂ ਭਈਏ ਆ ਕੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਜਗ੍ਹਾ ਲੈ ਸਕਦੇ ਆ, ਦੱਸੋ ਪਹਿਲਾਂ। ਲੇਕਿਨ ਉਹ ਮੁੱਦਾ ਜਿਹੜਾ ਹੈ ਰਾਜਨੀਤਿਕ ਮੁੱਦਾ ਬਣਾਉਂਦੇ ਬਣਾਉਂਦੇ, ਕਿਉਂਕਿ ਉਸ ਮੁੱਦੇ ਦੇ ਨਾਲ ਫਾਇਦਾ ਹੋਣਾ ਸੀਗਾ, ਪੰਜਾਬੀਆਂ ਨੂੰ ਫਾਇਦਾ ਹੋਣਾ ਸੀਗਾ। ਸੋ ਇਸ ਕਰਕੇ ਭਗਵੰਤ ਮਾਨ ਦੀ ਸਰਕਾਰ ਹੈ, ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਪ੍ਰਵਾਸੀਆਂ ਦੇ ਉੱਪਰ ਵੱਡਾ ਐਕਸ਼ਨ ਲਵੇ, ਉਹਨਾਂ ਦੇ ਕਾਗਜ਼ਾਂ ਦੀ ਜਾਂਚ ਕੀਤੀ ਜਾਵੇ, ਪੜਤਾਲ ਕੀਤੀ ਜਾਵੇ। ਔਰ ਇੱਕ ਇੱਕ ਭਈਏ ਦੇ ਤਾਂ ਦੋ ਦੋ ਆਧਾਰ ਕਾਰਡ ਨੇ, ਉਹਦਾ ਇੱਥੇ ਨਾਮ ਕੁਝ ਹੋਰ ਹੈ, ਐਡਰੈਸ ਹੋਰ ਹੈ, ਬਾਕੀ ਜਿਹੜਾ ਆਧਾਰ ਕਾਰਡ ਹੈ ਉਹ ਕਿੱਥੇ ਦਾ ਹੈਗਾ ਕਿੱਥੇ ਦਾ ਨਹੀਂ, ਉੱਥੇ ਦਾ ਕੁਝ ਹੋਰ ਹੈ। ਭਾਈ ਮੈਂ ਬਾਰ-ਬਾਰ ਕਹਿੰਦਾ, ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਜਥੇਬੰਦੀਆਂ ਇਸ ਸਮੇਂ ਬਾਕੀ ਸਾਰੇ ਕੰਮਾਂ ਤੋਂ ਧਿਆਨ ਹਟਾ ਕੇ ਇਸ ਗੰਭੀਰ ਮੁੱਦੇ ਤੇ ਲੱਗੀਆਂ ਹੋਈਆਂ ਨੇ। ਕੱਲ੍ਹ ਨੂੰ ਕਿਸੇ ਦਾ ਵੀ ਬੱਚਾ ਹੋ ਸਕਦਾ ਹੈ, ਸਾਡਾ ਬੱਚਾ ਵੀ ਹੋ ਸਕਦਾ ਹੈ। ਸੋ ਇਸ ਕਰਕੇ ਇਹ ਬਹੁਤ ਦੁਖਦਾਈ ਘਟਨਾ ਹੈ ਕਿ ਉਸ ਮਾਸੂਮ ਬੱਚੇ ਦਾ, ਪੰਜ ਸਾਲ ਦੇ ਮਾਸੂਮ ਬੱਚੇ ਦਾ ਕਤਲ ਕਰਨਾ ਔਰ ਕਿਤੇ ਨਾ ਕਿਤੇ ਉਸ ਦੇ ਸਰੀਰ ਦੇ ਨਾਲ ਵੀ ਛੇੜਛਾੜ ਕਰਨੀ, ਇਹ ਸਾਰਾ ਹੀ ਜਿਹੜਾ ਮੁੱਦਾ ਹੈ ਇਸ ਔਰ ਇਸ ਸਮੇਂ ਜਿਹੜਾ ਗੰਭੀਰਤਾ ਦੇ ਨਾਲ ਪੰਜਾਬੀ ਲੈ ਰਹੇ ਨੇ। ਮੁਹੱਲਿਆਂ ਦੇ ਵਿੱਚੋਂ ਕੱਢੇ ਜਾ ਰਹੇ ਨੇ ਇਹਨਾਂ ਨੂੰ ਔਰ ਇਹਨਾਂ ਦੀਆਂ ਰੇਹੜੀਆਂ ਫੜੀਆਂ ਖਾਲੀ ਕਰਵਾਈਆਂ ਜਾ ਰਹੀਆਂ ਨੇ ਔਰ ਇੱਥੋਂ ਤੱਕ ਕਿ ਇਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਕਿ ਭਾਈ ਇੰਨੇ ਟਾਈਮ ਦੇ ਵਿੱਚ ਤੁਸੀਂ ਇਹ ਸਾਰਾ ਕੁਝ ਖਾਲੀ ਕਰ ਦਿਓ। ਹੁਣ ਵੇਖਣਾ ਇਹ ਹੋਏਗਾ ਕਿ ਇਹਨਾਂ ਦੀ ਸਿਹਤ ਦੇ ਉੱਪਰ ਕੀ ਅਸਰ ਹੁੰਦਾ ਹੈ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ।